ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਅਕਸਰ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਆਗਮਨ ਗੁਰਪੁਰਬ ਤੇ ਇਹ ਪੰਕਤੀਆਂ ਦਾ ਜਿਹੜਾ ਉਹ ਪਾਠ ਸਰਵਣ ਕੀਤਾ ਹੋਏਗਾ ਕਿ ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਉਹ ਕਮ ਹੈ। ਹਰਚੰਦ ਮੇਰੇ ਹਾਥ ਮੇਂ ਪੁਰਜ਼ੋਰ ਕਲਮ ਹੈ, ਸਤਿਗੁਰ ਕੇ ਲਿਖੂੰ ਵਸਫ ਕਹਾਂ ਤਾਬ ਰਕਮ ਹੈ। ਇੱਕ ਆਂਖ ਸੇ ਕਿਆ ਬੁਲਬੁਲਾ ਕੁਲ ਬਹਿਰ ਕੋ ਦੇਖੇ, ਸਾਹਿਲ ਕੋ ਜਾਂ ਮੰਝ ਧਾਰ ਕੋ ਜਾਂ ਲਹਿਰ ਕੋ ਦੇਖੇ। ਜਾਂ ਆਪ ਜੀ ਨੇ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਵਾਲੇ ਦਿਨ ਇਹ ਪੰਕਤੀਆਂ ਅਕਸਰ ਸੁਣੀਆਂ ਹੋਣਗੀਆਂ, ਜੋ ਅੱਲ੍ਹਾ ਯਾਰ ਖਾਂ ਜੋਗੀ ਦੀਆਂ ਲਿਖੀਆਂ ਹੋਈਆਂ ਨੇ, ਜਿਹਦੇ ਵਿੱਚ ਅੱਲ੍ਹਾ ਯਾਰ ਖਾਂ ਜੋਗੀ ਨੇ ਬਹੁਤ ਪਿਆਰੇ ਬਚਨ ਲਿਖੇ ਨੇ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਤਿਗੁਰੂ ਜੀ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚਦੇ ਨੇ ਤੇ ਆਪਣੇ ਸਿੱਖਾਂ ਨੂੰ ਕਹਿ ਰਹੇ ਨੇ ਕਿ ਜਿਸ ਜਹਾਂ ਪੇ ਹਮ ਕਹਤੇ ਥੇ ਜਾਣਾ ਯੇ ਵਹੀ ਹੈ, ਮੱਟੀ ਕਹਿ ਦੇਤੀ ਠਿਕਾਣਾ ਯੇ ਵਹੀ ਹੈ। ਸੋ ਇਸ ਤਰ੍ਹਾਂ ਦੀਆਂ ਪੰਕਤੀਆਂ ਜਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਆਪ ਜੀ ਨੇ ਇਹ ਬਚਨ ਸੁਣੇ ਹੋਣਗੇ ਕਿ ਸਾਹਿਬਜ਼ਾਦੇ ਦਾਦੀ ਮਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਕਹਿੰਦੇ ਨੇ ਕਿ दादी से बोले अपने सिपाही किधर गए, दरिया पे हमको छोड़ के राही किधर गए, तड़पा के खाए सूरते माही किधर गए, ਅੱਬਾ ਭਗਾ ਕੇ ਲਸ਼ਕਰੇ ਸ਼ਾਹੀ ਕਿਧਰ ਗਏ। ਸੋ ਕਹਿਣ ਤੋਂ ਭਾਵ ਇਹ ਪੰਕਤੀਆਂ ਅਕਸਰ ਆਪ ਜੀ ਨੇ ਇਹਨਾਂ ਦਿਨਾਂ ਦੇ ਵਿੱਚ ਸਰਵਣ ਕੀਤੀਆਂ ਨੇ। ਸੋ ਜਿਵੇਂ ਪਹਿਲਾਂ ਦਾਸ ਨੇ ਬੇਨਤੀ ਕੀਤੀ, ਇਹ ਅੱਲ੍ਹਾ ਯਾਰ ਖਾਂ ਜੋਗੀ ਦੀਆਂ ਲਿਖੀਆਂ ਹੋਈਆਂ ਨੇ। ਅਸਲ ਵਿੱਚ ਇਹਨਾਂ ਦਾ ਪੂਰਾ ਨਾਮ ਹਕੀਮ ਅੱਲ੍ਹਾ ਯਾਰ ਖਾਂ ਜੋਗੀ ਸੀ, ਜੋ ਲਾਹੌਰ ਦੇ ਰਹਿਣ ਵਾਲੇ ਸਨ ਔਰ ਇਹਨਾਂ ਦਾ ਪਿਛੋਕੜ, ਇਹਨਾਂ ਦਾ ਪਰਿਵਾਰ ਜਿਹੜਾ ਹੈ, ਉਹ ਹਿਕਮਤ ਦਾ ਕੰਮ ਕਰਦਾ ਸੀ, ਵੈਦਗੀ ਦਾ ਕੰਮ ਕਰਦਾ ਸੀ। ਇਸੇ ਕਰਕੇ ਇਹਨਾਂ ਦੇ ਨਾਮ ਦੇ ਨਾਲ ਵੀ ਹਕੀਮ ਅੱਲ੍ਹਾ ਯਾਰ ਖਾਂ ਜੋਗੀ ਜੁੜਿਆ ਹੈ। ਸੋ ਇਹਨਾਂ ਦੇ ਜਨਮ ਬਾਬਤ ਗੁਰਮੁਖ ਵਿਦਵਾਨਾਂ ਦਾ ਕਥਨ ਹੈ ਕਿ 1870 ਦੇ ਲਾਗੇ ਬੰਨੇ ਅੱਲ੍ਹਾ ਯਾਰ ਖਾਂ ਜੋਗੀ ਜੀ ਦਾ ਜਨਮ ਹੋਇਆ। ਸੋ ਇਹਨਾਂ ਨੂੰ ਜਿੱਥੇ ਇਹ ਹਿਕਮਤ ਦਾ ਕੰਮ ਕਰਦੇ ਸੀ, ਚੰਗੇ ਹਕੀਮ ਸਨ, ਉੱਥੇ ਇਹਨਾਂ ਨੂੰ ਸ਼ਾਇਰੀ ਦਾ ਬੜਾ ਸ਼ੌਕ ਸੀ। ਸੋ ਹਕੀਮ ਅੱਲ੍ਹਾ ਯਾਰ ਖਾਂ ਜੋਗੀ ਜੀ ਨੇ, ਜੋ ਗੁਰਮੁਖ ਸੱਜਣਾਂ ਦਾ ਕਥਨ ਹੈ ਕਿ ਪਹਿਲੀ ਵਾਰ ਡੇਰਾ ਸਾਹਿਬ ਦੇ ਸਥਾਨ ਤੇ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਵਾਲੇ ਦਿਨ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦੇ ਬਾਬਤ ਕੁਝ ਬਚਨ ਲਿਖੇ ਕੁਝ ਸ਼ੇਅਰ ਲਿਖੇ, ਕੁਝ ਕਵਿਤਾਵਾਂ ਜੋ ਸੰਗਤ ਵਿੱਚ ਸੁਣਾਈਆਂ। ਸੰਗਤ ਨੇ ਬਹੁਤ ਪਿਆਰ ਦਿੱਤਾ, ਧਨ ਮਾਲ ਦੇ ਨਾਲ ਵੀ, ਮਾਇਆ ਦੇ ਨਾਲ ਵੀ ਇਹਨਾਂ ਨੂੰ ਨਿਹਾਲ ਕੀਤਾ, ਇਹਨਾਂ ਦਾ ਉਤਸ਼ਾਹ ਵਧਿਆ। ਫਿਰ ਹਕੀਮ ਸਾਹਿਬ ਨੇ ਗੁਰਮਤਿ ਦੇ ਵਿੱਚ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਹੋਰ ਗੁਰੂ ਸਾਹਿਬਾਂ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਬਾਰੇ ਕਵਿਤਾਵਾਂ, ਸ਼ੇਅਰ ਆਦਿ ਜਿਹੜੇ ਨੇ ਉਹ ਲਿਖੇ ਨੇ। ਸੋ ਇਹਨਾਂ ਨੇ ਦੋ ਕਿਤਾਬਾਂ ਲਿਖੀਆਂ ਜਿਹੜੀਆਂ ਸਿੱਖ ਜਗਤ ਦੇ ਵਿੱਚ ਬਹੁਤ ਮਸ਼ਹੂਰ ਹੋਈਆਂ। ਪਹਿਲੀ ਕਿਤਾਬ ਹਕੀਮ ਅੱਲ੍ਹਾ ਯਾਰ ਖਾਂ ਜੋਗੀ ਜੀ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਬਾਰੇ ਲਿਖੀ, ਜਿਹਨੂੰ ਸ਼ਹੀਦਾਨਿ ਵਫਾ ਇਹਨਾਂ ਨੇ ਨਾਮ ਦਿੱਤਾ ਹੈ। ਇਹ ਕਿਤਾਬ ਅਸਲ ਦੇ ਵਿੱਚ ਉਰਦੂ ਵਿੱਚ ਸੀ, ਫਿਰ ਗੁਰਮੁਖ ਸੱਜਣਾਂ ਨੇ ਇਸ ਕਿਤਾਬ ਨੂੰ ਪੰਜਾਬੀ ਭਾਸ਼ਾ ਦੇ ਵਿੱਚ ਛਾਪਿਆ ਹੈ। ਦੂਸਰੀ ਕਿਤਾਬ ਗੰਜੇ ਸ਼ਹੀਦਾਂ, ਚਮਕੌਰ ਗੜ੍ਹੀ ਦੇ ਸ਼ਹੀਦਾਂ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਕੀਤੀ, ਜਿਹਦੇ ਵਿੱਚ ਹਕੀਮ ਸਾਹਿਬ ਨੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਉਹਨਾਂ ਦੀ ਬਹਾਦਰੀ ਦਾ ਜ਼ਿਕਰ ਬੜੇ ਪਿਆਰ ਦੇ ਨਾਲ, ਬੜੀ ਸ਼ਰਧਾ ਭਾਵਨਾ ਦੇ ਨਾਲ ਕੀਤਾ ਹੈ। ਸੋ ਦਾਸ ਆਪ ਜੀ ਦੇ ਚਰਨਾਂ ਵਿੱਚ ਇਹਨਾਂ ਦੋਨਾਂ ਜਿਹੜੀਆਂ ਕਿਤਾਬਾਂ ਨੇ, ਜੋ ਸ਼ੇਅਰ ਨੇ, ਉਹਨਾਂ ਦੀ ਸਰਲ ਜਿਹੀ ਵਿਆਖਿਆ ਆਪ ਸੰਗਤਾਂ ਦੇ ਚਰਨਾਂ ਵਿੱਚ ਭੇਟ ਕਰਨ ਜਾ ਰਿਹਾ ਹੈ। ਸੋ ਹਕੀਮ ਸਾਹਿਬ ਨੇ ਬੜੀ ਸ਼ਰਧਾ ਭਾਵਨਾ ਵਿੱਚ ਭਿੱਜ ਕੇ, ਗੁਰੂ ਗੋਬਿੰਦ ਸਿੰਘ ਜੀ ਦੇ ਪਿਆਰ ਵਿੱਚ ਭਿੱਜ ਕੇ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸੀਸ ਝੁਕਾਇਆ, ਪ੍ਰਣਾਮ ਕੀਤੀ। ਸੋ ਉਹਨਾਂ ਦੀ ਇਸ ਮਿਹਨਤ ਨੂੰ, ਉਹਨਾਂ ਦੀ ਇਸ ਪਿਆਰ ਭਰੀ ਜਿਹੜੀ ਗੁਰੂ ਘਰ ਦੇ ਵਿੱਚ ਭੇਟਾ ਹੈ, ਉਹਨੂੰ ਆਪ ਸੰਗਤਾਂ ਦੇ ਸਨਮੁਖ ਦਾਸ ਜੋ ਇਹਦੇ ਸੰਖੇਪ ਜਿਹੇ ਅਰਥ ਕਰਨ ਦਾ ਯਤਨ ਕਰਨ ਲੱਗਿਆ ਹੈ। ਸੋ ਆਸ ਕਰਦਾ ਆਪ ਸੰਗਤਾਂ ਪਿਆਰ ਦਿਓਗੇ। ਸੋ ਇੱਕ ਬੇਨਤੀ ਹੈ, ਕਿਰਪਾ ਕਰਕੇ ਦਾਸ ਦਾ YouTube channel Bhai Harpal Singh GKB Official ਕਿਰਪਾ ਕਰਕੇ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ ਜੀ, ਔਰ ਜੋ ਵੀਡੀਓ ਹੈ ਲਾਈਕ ਤੇ ਕਮੈਂਟ ਕਰਕੇ ਦਾਸ ਨੂੰ ਅਸੀਸ ਦੇਣ ਦੀ ਕਿਰਪਾਲਤਾ ਕਰਨੀ। ਸੋ ਹਕੀਮ ਸਾਹਿਬ ਨੇ ਬੜੇ ਪਿਆਰ ਦੇ ਵਿੱਚ ਭਿੱਜ ਕੇ ਇਹ ਜੋ ਸ਼ੇਅਰ ਲਿਖੇ ਨੇ, ਸੋ ਜਿਉਂ-ਜਿਉਂ ਆਪ ਜੀ ਉਹਨਾਂ ਦੇ ਸ਼ੇਅਰ ਸੁਣੋਗੇ, ਤਿਉਂ-ਤਿਉਂ ਆਪ ਜੀ ਨੂੰ ਇੰਜ ਮਹਿਸੂਸ ਹੋਵੇਗਾ ਕਿ ਜਿਵੇਂ ਹਕੀਮ ਸਾਹਿਬ ਆਪ ਉੱਥੇ ਮੌਜੂਦ ਨੇ ਤੇ ਸਾਨੂੰ ਵੀ ਆਪਣੇ ਨਾਲ ਉਹ ਸਾਰਾ ਦ੍ਰਿਸ਼ ਜਿਹੜਾ ਹੈ, ਉਸ ਵੇਲੇ ਦਾ ਨਕਸ਼ਾ ਜਿਹੜਾ ਹੈ, ਉਹਦੇ ਦਰਸ਼ਨ ਕਰਵਾ ਰਹੇ ਨੇ। ਸੋ ਇਸ ਕਰਕੇ ਆਪ ਜੀ ਨੇ ਇਕਾਗਰਤਾ ਦੇ ਨਾਲ ਇਹ ਜਿਹੜੇ ਉਹਨਾਂ ਦੇ ਸ਼ੇਅਰ ਨੇ ਤੇ ਸੰਖੇਪ ਜਿਹੇ ਅਰਥ ਨੇ, ਇਹ ਸਰਵਣ ਕਰਨ ਦੀ ਕਿਰਪਾਲਤਾ ਕਰਨੀ। ਆਓ ਸ਼ੁਰੂ ਕਰੀਏ ਜੀ। ਹਕੀਮ ਸਾਹਿਬ ਨੇ ਸ਼ਹੀਦਾਨਿ ਵਫਾ ਸਾਕਾ ਸਰਹੰਦ ਪਹਿਲੇ ਸ਼ੇਅਰ ਦੇ ਵਿੱਚ ਲਿਖਦੇ ਨੇ ਕਿ जिस दम आनंदपुर में सतगुर मुकीम थे, हमराह घर के लोग थे और कुछ नदीम थे, चारों तरफ से किला को घेरे गनीम थे, टूटे से रिज़्क के दिल सिंघां दनीम थे, प्यासे थे और भूख की शिद्दत कमाल थी, थी मुख्तसर सी फौज वो भी निढाल थी। ਅੱਲ੍ਹਾ ਯਾਰ ਖਾਂ ਜੋਗੀ ਹਕੀਮ ਸਾਹਿਬ ਕਹਿੰਦੇ ਨੇ ਕਿ ਜਿਸ ਦਮ ਆਨੰਦਪੁਰ ਮੇਂ ਸਤਿਗੁਰ ਮੁਕੀਮ ਥੇ, ਕਹਿੰਦੇ ਜਿਸ ਵੇਲੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰ ਰਹੇ ਨੇ, हमराह घर के लोक थे और कुछ नदीम थे। ਹਮਰਾਹ ਭਾਵ ਸਾਥੀ, ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਥੀ ਕੁਝ ਪਰਿਵਾਰ ਦੇ ਲੋਕ ਨੇ ਤੇ ਕੁਝ ਸਤਿਗੁਰੂ ਜੀ ਦੇ ਥੋੜ੍ਹੇ ਜਿਹੇ ਜਿਹੜੇ ਨਾਲ ਦੇ ਸਿੰਘ ਨੇ, ਉਹ ਉਸ ਵੇਲੇ ਆਨੰਦਪੁਰ ਦੀ ਧਰਤੀ ਤੇ ਮੌਜੂਦ ਨੇ। चारों तरफ से किला को घेरे गनीम थे। ਗਨੀਮ ਕਹਿੰਦੇ ਨੇ ਦੁਸ਼ਮਣ ਨੂੰ। ਕਹਿੰਦੇ ਦੁਸ਼ਮਣ ਦਲਾਂ ਨੇ ਚਾਰੇ ਪਾਸੇ ਤੋਂ ਆਨੰਦਪੁਰ ਦੇ ਕਿਲ੍ਹੇ ਨੂੰ ਘੇਰਿਆ ਹੋਇਆ ਹੈ। टूटे से रिज़्क के दिल सिंघां दनीम थे। ਕਹਿੰਦੇ ਨੇ ਕਿ ਜਿਹੜੇ ਗੁਰੂ ਕੇ ਸਿੰਘ ਨੇ ਇਸ ਕਿਲ੍ਹੇ ਦੀ ਘੇਰਾਬੰਦੀ ਦੇ ਵਿੱਚ ਰਿਜ਼ਕ ਤੋਂ ਟੁੱਟ ਚੁੱਕੇ ਨੇ, ਭਾਵ ਅੰਦਰ ਰੋਜੀ ਰੋਟੀ ਦਾ ਪ੍ਰਬੰਧ ਕੋਈ ਨਹੀਂ, ਅੰਦਰ ਰਸਦ ਪਾਣੀ ਜਾਣ ਨਹੀਂ ਦਿੱਤਾ ਜਾ ਰਿਹਾ, ਇੱਥੋਂ ਤੱਕ ਕਿ ਪਾਣੀ ਦੀ ਵੀ ਕਮੀ ਆ ਚੁੱਕੀ ਹੈ। प्यासे थे और भूख की शिद्दत कमाल थी। ਹਕੀਮ ਸਾਹਿਬ ਕਹਿੰਦੇ ਨੇ ਗੁਰੂ ਕੇ ਸਿੰਘ ਆਨੰਦਪੁਰ ਦੇ ਕਿਲ੍ਹੇ ਵਿੱਚ ਪਿਆਸ ਦੇ ਨਾਲ ਲੜ ਰਹੇ ਨੇ, ਭੁੱਖ ਕਹਿਰਾਂ ਦੀ ਹੈ। थी मुख्तसर सी फौज, ਮੁਖਤਸਰ ਕਹਿੰਦੇ ਨੇ ਥੋੜ੍ਹੀ ਨੂੰ, ਕਹਿੰਦੇ ਥੋੜ੍ਹੀ ਜਿਹੀ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਸੀ, वो भी ਨਿਢਾਲ ਥੀ, ਕਹਿੰਦੇ ਉਹ ਵੀ ਹਾਲੋਂ ਬੇਹਾਲ ਹੋਈ ਪਈ ਸੀ, ਕਿਉਂਕਿ ਨਾ ਅੰਦਰ ਖਾਣ ਦੇ ਵਾਸਤੇ ਕੋਈ ਰਸਦ ਹੈ, ਨਾ ਪੀਣ ਦੇ ਵਾਸਤੇ ਪਾਣੀ ਹੈ। ਦੂਸਰੇ ਸ਼ੇਰ ਦੇ ਵਿੱਚ ਕਹਿੰਦੇ ਨੇ, आदा की फौज के ना शुमारो हिसाब थे, सरदार फौज एक नहीं दो नवाब थे, राजे कई पहाड़ के भी हम रकाब थे, सिंघों से बस्त चंद ये शेखों शबाब थे, सिखों की आरज़ू थी कि लड़कर शहीद हों, सतगुर ये सोचते थे ना जाया मुरीद हो। ਅੱਲ੍ਹਾ ਸਾਹਿਬ ਜੋਗੀ ਹਕੀਮ ਸਾਹਿਬ ਕਹਿੰਦੇ ਨੇ, ਆਦਾ ਕਹਿੰਦੇ ਨੇ ਦੁਸ਼ਮਣ ਨੂੰ, ਕਹਿੰਦੇ ਦੁਸ਼ਮਣ ਦੀ ਫੌਜ, ਉਹਦਾ ਕੋਈ ਹਿਸਾਬ ਨਹੀਂ। आदा की फौज के ना शुमारो हिसाब थे, ਕਹਿੰਦੇ ਦੁਸ਼ਮਣ ਦੀ ਫੌਜ ਦਾ ਕੋਈ ਹਿਸਾਬ ਨਹੀਂ, ਭਾਵ ਅਣਗਿਣਤ ਨੇ। सरदार फौज एक नहीं दो नवाब थे, ਕਹਿੰਦੇ ਇਸ ਫੌਜ ਦੇ ਜਿਹੜੇ ਸੈਨਾਪਤੀ ਨੇ ਉਹ ਇੱਕ ਨਹੀਂ ਸੀ ਬਲਕਿ ਦੋ ਸਨ। ਦੋ ਇਸ ਫੌਜ ਦੇ ਨਵਾਬ ਨੇ ਜਿਹੜੇ ਜਰਨੈਲ ਨੇ। ਔਰ ਹਕੀਮ ਸਾਹਿਬ ਕਹਿੰਦੇ ਨੇ, राजे कई पहाड़ के भी हम रकाब थे, ਕਈ ਪਹਾੜੀ ਰਾਜੇ ਜਿਹੜੇ ਨੇ ਉਹ ਵੀ ਇਹਨਾਂ ਦਾ ਸਾਥ ਦੇ ਰਹੇ ਸੀ, ਕਿਉਂਕਿ ਆਪ ਜੀ ਨੂੰ ਪਤਾ ਹੈ ਬਹੁਤ ਸਾਰੇ ਹਿੰਦੂ ਪਹਾੜੀ ਰਾਜਿਆਂ ਨੇ ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਜਿਨ੍ਹਾਂ ਦੇ ਵੱਡੇ ਵਡੇਰਿਆਂ ਨੂੰ ਗਵਾਲੀਅਰ ਦੀ ਕੈਦ ਚੋਂ ਆਜ਼ਾਦ ਕਰਵਾਇਆ, ਉਹਨਾਂ ਹੀ ਰਾਜਿਆਂ ਦੇ ਜਿਹੜੇ ਗਾਂਹ ਪੋਤਰੇ ਪੜੋਤਰੇ ਸੀ, ਪੁੱਤਰ ਸੀ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਵੈਰ ਕਮਾਇਆ। ਸੋ ਇਸ ਤਰ੍ਹਾਂ ਕਹਿੰਦੇ ਨੇ ਹਕੀਮ ਸਾਹਿਬ, ਕਹਿੰਦੇ ਬਹੁਤ ਸਾਰੇ ਜਿਹੜੇ ਪਹਾੜੀ ਰਿਆਸਤਾਂ ਦੇ ਰਾਜੇ ਨੇ, ਉਹ ਵੀ ਇਸ ਦੁਸ਼ਮਣ ਫੌਜ ਦਾ ਸਾਥ ਦੇ ਰਹੇ ਨੇ। सिंघों से बस्त चंद ये शेखो शबाब थे। ਹਕੀਮ ਸਾਹਿਬ ਕਹਿੰਦੇ ਨੇ ਕਿ ਉਧਰ ਖਾਲਸਾ ਫੌਜ ਦੇ ਵਿੱਚ ਕੁਝ ਬਜ਼ੁਰਗ ਤੇ ਥੋੜ੍ਹੇ ਜਿਹੇ ਨੌਜਵਾਨ ਨੇ, ਕੁਝ ਬੱਚੇ ਨੇ। ਸੋ ਇਸ ਤਰ੍ਹਾਂ सिखों की आरज़ू थी कि लड़कर शहीद हों। ਆਰਜ਼ੂ ਭਾਵ ਖਾਹਿਸ਼, ਕਹਿੰਦੇ ਸਿੱਖਾਂ ਦੀ ਇਹ ਖਾਹਿਸ਼ ਸੀ, ਸਿੱਖਾਂ ਦੀ ਇਹ, ਗੁਰੂ ਕੇ ਸਿੰਘਾਂ ਦੀ ਇਹ ਰੀਝ ਸੀ ਕਿ ਲੜ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਜਾਣ। ਪਰ सतगुर ये सोचते थे ना ज़ाया मुरीद हो। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਦੀ ਇਹ ਸੋਚ ਸੀ ਕਿ ਐਵੇਂ ਬਿਅਰਥ ਦੇ ਵਿੱਚ ਮੇਰੇ ਸਿੰਘ ਸ਼ਹੀਦ ਨਾ ਹੋਣ, ਐਵੇਂ ਬਿਅਰਥ ਦੇ ਵਿੱਚ ਮੇਰੇ ਸਿੰਘ ਅਜਾਈਂ ਜਾਨਾਂ ਨਾ ਗਵਾਉਣ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੇ ਸਿੰਘਾਂ ਨੂੰ ਕਹਿ ਰਹੇ ਨੇ, ਬੋਲੇ ਕਿ अपनी फौज निहायत है मुख्तसर, घेरे हुए हैं हमको हज़ारों ही अहल शर, छोड़ें गर अपने आप को दुश्मन के रहम पर, इसमें भी अपनी इज्जत अज़मत का है ख़तर। चिड़ियों को आज ही मैं लड़ा दूंगा बाज से, कुछ फ़ायदा नहीं है मगर तुर्को तरको ताज भी। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੇ ਥੋੜ੍ਹੇ ਜਿਹੇ ਜਿੰਨੇ ਕੁ ਸਿੰਘ ਸਤਿਗੁਰੂ ਜੀ ਦੇ ਕੋਲ ਨੇ, ਉਹਨਾਂ ਨੂੰ ਸੰਬੋਧਿਤ ਹੋ ਕੇ ਕਹਿਣ ਲੱਗੇ। ਸਤਿਗੁਰੂ ਜੀ ਕਹਿੰਦੇ ਨੇ, ਵੇਖੋ, ਆਪਣੀ ਫੌਜ ਬਹੁਤ ਜ਼ਿਆਦਾ ਘੱਟ ਹੈ, ਭਾਵ ਸਾਡੀ ਗਿਣਤੀ ਬਹੁਤ ਥੋੜ੍ਹੀ ਹੈ ਤੇ ਸਾਨੂੰ ਜਿਹੜੇ ਘੇਰਾ ਪਾ ਕੇ ਬੈਠੇ ਨੇ। ਬੋਲੇ ਕਿ अपनी फौज निहायत है मुख्तसर। ਸਤਿਗੁਰੂ ਕਹਿੰਦੇ ਆਪਣੀ ਫੌਜ ਬਿਲਕੁਲ ਥੋੜ੍ਹੀ ਹੈ। घेरे हुए हैं हमको हज़ारों ही अहल शर, ਤੇ ਸਾਨੂੰ ਹਜ਼ਾਰਾਂ ਸ਼ਰਾਰਤੀ ਲੋਕਾਂ ਨੇ ਘੇਰਿਆ ਹੋਇਆ ਹੈ। छोड़ें गर अपने आप को दुश्मन के रहम पर। ਸਤਿਗੁਰੂ ਕਹਿੰਦੇ ਜੇ ਅਸੀਂ ਇਸ ਹਾਲਤ ਦੇ ਵਿੱਚ ਆਪਣੇ ਆਪ ਨੂੰ ਦੁਸ਼ਮਣਾਂ ਦੇ ਰਹਿਮੋ ਕਰਮ ਤੇ ਛੱਡ ਦਈਏ ਕਿ ਇਹ ਸਾਡੇ ਤੇ ਰਹਿਮ ਕਰਕੇ ਸਾਨੂੰ ਛੱਡ ਕੇ ਚਲੇ ਜਾਣਗੇ ਜਾਂ ਕਿਲ੍ਹੇ ਚੋਂ ਬਾਹਰ ਨਿਕਲਾਂਗੇ ਤੇ ਸਾਨੂੰ ਇਹ ਆਜ਼ਾਦੀ ਦੇ ਨਾਲ ਬਾਹਰ ਚਲੇ ਜਾਣ ਦੇਣਗੇ। ਸਤਿਗੁਰੂ ਕਹਿੰਦੇ ਨੇ, इसमें भी अपनी इज़्ज़त अज़मत का है ख़तर। ਸਤਿਗੁਰੂ ਕਹਿੰਦੇ ਇਹਦੇ ਵਿੱਚ ਸਾਡੀ ਆਨ ਸ਼ਾਨ ਨਹੀਂ ਰਹਿੰਦੀ। ਇੱਕ ਤੇ ਇਹਨਾਂ ਦਾ ਭਰੋਸਾ ਕੋਈ ਨਹੀਂ, ਦੂਸਰੀ ਸਾਡੀ ਗਿਣਤੀ ਬਹੁਤ ਘੱਟ ਹੈ ਤੇ ਜੇ ਅਸੀਂ ਇਹਨਾਂ ਦੇ ਭਰੋਸੇ ਤੇ ਗਏ ਤੇ ਇਹਨਾਂ ਨੇ ਸਾਡੇ ਸਾਰੇ ਸਿੱਖਾਂ ਨੂੰ ਸ਼ਹੀਦ ਕਰ ਦੇਣਾ ਹੈ। ਸਤਿਗੁਰੂ ਜੀ ਕਹਿੰਦੇ ਨੇ, ਮੈਂ ਚਾਹਵਾਂ ਤੇ चिड़ियों को आज ही मैं लड़ा दूंगा बाज से। ਸਤਿਗੁਰੂ ਕਹਿੰਦੇ ਜੇ ਮੈਂ ਮਨ ਵਿੱਚ ਇਹ ਸੋਚਾਂ ਕਿ ਇਹਨਾਂ ਨੂੰ ਖਤਮ ਕਰਨਾ ਹੈ ਤੇ ਅਕਾਲ ਪੁਰਖ ਦੀ ਕਿਰਪਾ ਨਾਲ ਮੈਂ ਚਿੜੀਆਂ ਨੂੰ ਬਾਜ਼ਾਂ ਦੇ ਨਾਲ ਲੜਾਉਣ ਦੀ ਸਮਰੱਥਾ ਰੱਖਦਾ ਹਾਂ, ਪਰ ਕੁਛ ਫ਼ਾਇਦਾ ਨਹੀਂ ਹੈ ਮਗਰ ਤਰਕੋ ਤਾਜ ਸੇ। ਪਰ ਸਤਿਗੁਰੂ ਕਹਿੰਦੇ ਇਸ ਦੌੜ ਭੱਜ ਦਾ ਕੋਈ ਫਾਇਦਾ ਨਹੀਂ, ਕੋਈ ਲਾਭ ਨਹੀਂ ਹੋਵੇਗਾ। ਇਸ ਤਰ੍ਹਾਂ ਅਗਲੇ ਚੌਥੇ ਸ਼ੇਰ ਦੇ ਵਿੱਚ ਹਕੀਮ ਸਾਹਿਬ ਕਹਿੰਦੇ ਨੇ, दुनिया के लोग होते हैं पागल जुनून से, हर मुसलेह जहां से है गर्ज हमको दून से, क्या फ़ायदा है हिंदू और मुस्लिम के खून से, बेहतर है इज्तिनाब ही कारे ज़बून से। इतने में इतला हुई कासिद एक आया है, सरहंद के नवाब का पैगाम लाया है। ਸਤਿਗੁਰੂ ਕਹਿ ਰਹੇ ਸੀ, ਐ ਮੇਰੇ ਪਿਆਰੇ ਸਿੱਖੋ, दुनिया के लोग होते हैं पागल जुनून से। ਸੰਸਾਰ ਦੇ ਲੋਕ ਕਿਸੇ ਖਬਤ ਕਾਰਨ ਪਾਗਲ ਹੋਏ ਹੋਏ ਨੇ, ਕਿਸੇ ਸਨਕ ਕਰਕੇ ਪਾਗਲ ਹੋਏ ਪਏ ਨੇ। हर मुसलेह जहां है गर्ज हमको दून से। ਸਤਿਗੁਰੂ ਕਹਿੰਦੇ ਹਰ ਕੋਈ ਸੁਧਾਰਕ ਬਣਿਆ ਦਿਸਦਾ ਹੈ, ਹਰ ਕੋਈ ਦੂਜਿਆਂ ਨੂੰ ਸਮਝਾਉਣ ਦਾ ਯਤਨ ਕਰਦਾ ਹੈ, ਪਰ ਸੱਚ ਇਹ ਹੈ ਕਿ ਆਹ ਜਿਹੜੇ ਬਾਹਰ ਖੜ੍ਹੇ ਸਾਨੂੰ ਅਕਲਾਂ ਦੇ ਰਹੇ ਨੇ, ਇਹ ਕਮੀਨਗੀ ਤੋਂ ਵੱਧ ਇਹਨਾਂ ਦਾ ਕੋਈ ਮਤਲਬ ਨਹੀਂ। ਜੇ ਅਸੀਂ ਇਹਨਾਂ ਦੇ ਰਹਿਮੋ ਕਰਮ ਤੇ ਆਪਣੇ ਘਰ ਪਰਿਵਾਰ ਨੂੰ, ਇਸ ਆਨੰਦਪੁਰ ਨੂੰ ਛੱਡ ਕੇ ਜਾਵਾਂਗੇ ਤੇ ਇਹਨਾਂ ਨੇ ਸਾਡੇ ਨਾਲ ਭਲਾ ਨਹੀਂ ਕਰਨਾ। ਸਤਿਗੁਰੂ ਕਹਿ ਰਹੇ ਸੀ, क्या फ़ायदा है हिंदू और मुस्लिम के खून से। ਸਤਿਗੁਰੂ ਕਹਿੰਦੇ ਖੂਨ ਇੱਕ ਹੀ ਹੈ, ਚਾਹੇ ਹਿੰਦੂ ਹੈ ਚਾਹੇ ਮੁਸਲਮਾਨ ਹੈ, ਇਸ ਲਈ ਐਵੇਂ ਅਜਾਈਂ ਜਾਨ ਖੂਨ ਵਗਾਉਣ ਦਾ ਫਾਇਦਾ ਕੋਈ ਨਹੀਂ। ਉਹ ਸਾਨੂੰ ਮਾਰਨਗੇ, ਅਸੀਂ ਉਹਨਾਂ ਦਾ ਖੂਨ ਵਗਾਵਾਂਗੇ। ਸਤਿਗੁਰੂ ਕਹਿੰਦੇ ਇਹਦਾ ਕੋਈ ਮਤਲਬ ਨਹੀਂ ਹੈ। इतने में इतला हुई कासिद एक आया है। ਕਹਿੰਦੇ ਇੰਨੇ ਨੂੰ ਇੱਕ ਸੁਨੇਹਾ ਮਿਲਦਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਸਿੱਖਾਂ ਦੇ ਨਾਲ ਇਹ ਵਿਚਾਰ ਚੱਲ ਰਹੀ ਸੀ ਤੇ ਇੱਕ ਸਿੱਖ ਨੇ ਆ ਕੇ ਆਖਿਆ ਕਿ ਸਤਿਗੁਰੂ ਜੀ, ਇੱਕ ਕਾਸਿਦ ਭਾਵ ਹਰਕਾਰਾ, ਕਹਿਣ ਤੋਂ ਭਾਵ ਇੱਕ ਸੁਨੇਹਾ ਦੇਣ ਵਾਲਾ ਆਇਆ ਹੈ। सरहंद के नवाब का पैगाम लाया है, ਤੇ ਸਰਹੰਦ ਦੇ ਨਵਾਬ ਦਾ ਉਹ ਪੈਗਾਮ ਲੈ ਕੇ ਆਇਆ ਹੈ। फरमाए सतगुर इसे लाओ हमारे पास, यह पा के हुक्म तुरत गया उठ के एक दास। लाया सफीर जिस पे था छाया हुआ हरास, दीवान खालसों का जो देखा उड़ गए हवास। सतगुर ने देखे हौसले, पूछा जब प्यार से, पैगाम क्या तू लाया है फौजे शरार से। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਸਤਿਗੁਰੂ ਕਹਿੰਦੇ ਨੇ, ਉਸ ਹਰਕਾਰੇ ਨੂੰ ਸਾਡੇ ਕੋਲ ਲੈ ਕੇ ਆਓ। ਸਤਿਗੁਰੂ ਜੀ ਦਾ ਇੱਕ ਸਿੱਖ ਗਿਆ, ਗੁਰੂ ਸਾਹਿਬ ਜੀ ਦਾ ਹੁਕਮ ਪਾ ਕੇ ਕਹਿੰਦੇ ਉਸ ਹਰਕਾਰੇ ਨੂੰ ਨਾਲ ਲੈ ਕੇ ਆਉਂਦਾ ਹੈ। फरमाए सतगुर इसे लाओ हमारे पास। ਸਤਿਗੁਰੂ ਕਹਿਣ ਲੱਗੇ, ਇਹਨੂੰ ਸਾਡੇ ਕੋਲ ਲੈ ਕੇ ਆਓ। ये पा के हुक्म तुरत गया उठ के एक दास। ਗੁਰੂ ਸਾਹਿਬ ਜੀ ਦਾ ਹੁਕਮ ਲੈ ਕੇ ਇੱਕ ਸੇਵਕ ਤੁਰੰਤ ਉੱਠ ਕੇ ਜਾਂਦਾ ਹੈ। लाया सफीर जिस पे था छाया हुआ हरास। ਸਫੀਰ ਕਹਿੰਦੇ ਨੇ ਜਿਹੜਾ ਸੁਨੇਹਾ ਲੈ ਕੇ ਆਇਆ ਸੀ, ਉਸ ਸੁਨੇਹਾ ਲੈ ਕੇ ਆਏ ਹੋਏ ਕਾਸਦ ਨੂੰ, ਉਸ ਹਰਕਾਰੇ ਨੂੰ ਗੁਰੂ ਕਾ ਸਿੱਖ ਨਾਲ ਲੈ ਕੇ ਆਉਂਦਾ ਹੈ। ਉਹਦੇ ਚਿਹਰੇ ਤੇ ਡਰ ਜਿਹਾ ਛਾਇਆ ਹੋਇਆ ਸੀ ਕਿ ਪਤਾ ਨਹੀਂ ਮੇਰੇ ਨਾਲ ਕੀ ਹੋਣਾ ਹੈ।
ਦੀਵਾਨ ਖਾਲਸੋਂ ਕਾ ਜੋ ਦੇਖਾ, ਉੱਡ ਗਏ ਹਵਾਸ। ਕਹਿੰਦੇ ਉਹਨੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸੇ ਦਾ ਸਜਿਆ ਦੀਵਾਨ ਵੇਖਿਆ, ਉਸ ਕਾਸਿਦ, ਉਸ ਸੁਨੇਹਾ ਦੇਣ ਵਾਲੇ ਦਾ ਕਹਿੰਦੇ ਮਾਨੋ ਹੋਸ਼ ਉੱਡ ਗਏ, ਉਹਦਾ ਹੌਸਲਾ ਜਿਹਾ ਟੁੱਟ ਗਿਆ। ਸਤਿਗੁਰ ਨੇ ਦੇਖੇ ਹੌਸਲੇ, ਪੂਛਾ ਜੇ ਪਿਆਰ ਸੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਹੌਸਲਾ ਦਿੱਤਾ। ਬੜੇ ਪਿਆਰ ਨਾਲ ਪੁੱਛਦੇ ਨੇ, ਪੈਗਾਮ ਕਿਆ ਤੂੰ ਲਾਇਆ ਹੈ ਫੌਜੇ ਸ਼ਰਾਰ ਸੇ? ਸ਼ਰਾਰ ਦਾ ਅਰਥ ਹੁੰਦਾ ਸ਼ਰਾਰਤੀ। ਸਤਿਗੁਰੂ ਕਹਿੰਦੇ, ਦੱਸ ਐ ਸੁਨੇਹਾ ਦੇਣ ਵਾਲੇ, ਦੁਸ਼ਮਣ ਦੀ ਸ਼ਰਾਰਤੀ ਫੌਜ ਦਾ ਤੂੰ ਕੀ ਸੁਨੇਹਾ ਲੈ ਕੇ ਆਇਆ ਹੈ? ਕਹਿਣੇ ਲਗਾ, ਹਜੂਰ ਕਾ ਰੁਤਬਾ ਬੁਲੰਦ ਹੋ, ਨਾਨਕ ਕੀ ਸ਼ਾਨ ਦਸਵੇਂ ਗੁਰੂ ਮੇਂ ਦੋ ਚੰਦ ਹੋ, ਹਾਦੀ ਕੋ ਇੱਕ ਜ਼ਮਾਨੇ ਕੇ ਤੁਮ ਦਰਦਮੰਦ ਹੋ, ਕੀਜੇ ਮੁਆਫ ਬਾਤ ਅਗਰ ਨਾ ਪਸੰਦ ਹੋ, ਭੇਜਾ ਹੈ ਮੁਝਕੋ ਨਾਜ਼ਮੇ ਸਰਹੰਦ ਨੇ ਯਹਾਂ, ਫਰਮਾਨ ਸ਼ਾਹੇ ਦਿੱਲੀ ਕੇ ਪਾਬੰਦ ਨੇ ਜਹਾਂ। ਹੁਣ ਉਹ ਆਪਣਾ ਸੁਨੇਹਾ ਦਿੰਦਾ ਹੈ ਤੇ ਸੁਨੇਹਾ ਦੇਣ ਦਾ ਤਰੀਕਾ ਇਹ ਹੈ, ਪੁਰਾਣੇ ਰਾਜੇ ਮਹਾਰਾਜਿਆਂ ਦੀ ਦੀਵਾਨ ਵਿੱਚ, ਦਰਬਾਰਾਂ ਵਿੱਚ ਜਦੋਂ ਹਰਕਾਰੇ ਸੁਨੇਹਾ ਲੈ ਕੇ ਜਾਂਦੇ ਸੀ, ਪਹਿਲਾਂ ਉਸ ਰਾਜੇ ਦੀ ਜੈ ਜੈਕਾਰ ਕਰਦੇ ਸੀ, ਫਿਰ ਆਪਣਾ ਸੁਨੇਹਾ ਦਿਆ ਕਰਦੇ ਸੀ। ਹੁਣ ਇਹ ਹਰਕਾਰਾ, ਇਹ ਕਾਸਦ ਗੁਰੂ ਗੋਬਿੰਦ ਸਿੰਘ ਜੀ ਨੂੰ ਆ ਕੇ ਕਹਿੰਦਾ ਜੀ, ਕਹਿਣੇ ਲਗਾ, ਹਜੂਰ ਕਾ ਰੁਤਬਾ ਬੁਲੰਦ ਹੋ। ਕਹਿੰਦਾ ਜੀ, ਆਪ ਜੀ ਦੀ ਪਦਵੀ ਹੋਰ ਉੱਚੀ ਹੋਵੇ, ਆਪ ਜੀ ਦਾ ਰੁਤਬਾ ਹੋਰ ਉੱਚਾ ਹੋਵੇ। ਨਾਨਕ ਕੀ ਸ਼ਾਨ ਦਸਵੇਂ ਗੁਰੂ ਮੇਂ ਦੋ ਚੰਦ ਹੋ। ਕਹਿੰਦਾ ਗੁਰੂ ਨਾਨਕ ਸਾਹਿਬ ਜੀ ਦੀ ਸ਼ਾਨ ਆਪ ਜੀ ਦੀ ਸ਼ਾਨ ਨੂੰ ਦੁੱਗਣਾ ਕਰੇ। ਇਹ ਵੇਖੋ ਉਹਨਾਂ ਦਾ ਤਰੀਕਾ ਸੀ। ਹਾਦੀ ਕੋ ਇੱਕ ਜ਼ਮਾਨੇ ਕੇ ਤੁਮ ਦਰਦਮੰਦ ਹੋ। ਕਹਿੰਦਾ ਆਪ ਜੀ ਇਸ ਜ਼ਮਾਨੇ ਦੇ ਰਹਿਬਰ ਹੋ ਤੇ ਲੁਕਾਈ ਦੇ ਭਲੇ ਵਾਲੇ ਦੁੱਖਾਂ ਨੂੰ ਦੂਰ ਕਰਨ ਵਾਲੇ ਹੋ। ਫਿਰ ਕਹਿੰਦਾ, ਕੀਜੇ ਮੁਆਫ ਬਾਤ ਅਗਰ ਨਾ ਪਸੰਦ ਹੋ। ਕਹਿੰਦਾ ਜੇ ਮੇਰੀ ਗੱਲ ਆਪ ਜੀ ਨੂੰ ਪਸੰਦ ਨਾ ਆਵੇ, ਉਹਦੇ ਵਾਸਤੇ ਮੈਂ ਪਹਿਲਾਂ ਮੁਆਫੀ ਮੰਗਦਾ ਹਾਂ। ਭੇਜਾ ਹੈ ਮੁਝਕੋ ਨਾਜ਼ਮੇ ਸਰਹੰਦ ਨੇ ਜਹਾਂ। ਕਹਿੰਦਾ ਉਹ ਜਿਹੜਾ ਸੁਨੇਹਾ ਦੇਣ ਵਾਲਾ ਹਰਕਾਰਾ ਹੈ, ਕਹਿੰਦਾ ਕਿ ਮੈਨੂੰ ਸਰਹੰਦ ਦੇ ਨਵਾਬ ਨੇ ਆਪ ਜੀ ਦੇ ਕੋਲ ਭੇਜਿਆ ਹੈ। ਫਰਮਾਨ ਸ਼ਾਹੇ ਦਿੱਲੀ ਕੇ ਪਾਬੰਦ ਨੇ ਜਹਾਂ। ਕਹਿੰਦਾ ਮੇਰੇ ਕੋਲ ਦਿੱਲੀ ਦੇ ਬਾਦਸ਼ਾਹ ਦਾ ਇੱਕ ਫਰਮਾਨ ਹੈ ਜੋ ਮੈਂ ਲੈ ਕੇ ਆਇਆ ਹਾਂ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਉਹ ਹਰਕਾਰਾ, ਉਹ ਕਾਸਿਦ ਸੁਨੇਹਾ ਦਿੰਦਾ ਹੈ, ਕਹਿੰਦਾ ਉਸਨੇ ਕਹਾ ਹੈ ਕਿ ਹਮਕੋ ਨਹੀਂ ਵੈਰ ਆਪਸੇ, ਰਖਤੇ ਨਹੀਂ ਹੈ ਕਦ ਖਰਮੋ ਦੈਰ ਆਪਸੇ, ਪਾਤੇ ਹੈਂ ਸਭ ਬਸ਼ਰ ਸਭ ਕੇ ਖੈਰ ਆਪਸੇ, ਆਪਣੇ ਬੇਵਜ੍ਹਾ ਤੁਮੇਂ ਹੁਏ ਗੈਰ ਆਪਸੇ, ਦੀਨੋ ਧਰਮ ਕੋ ਛੋੜ ਕੇ ਅੰਧੇ ਹੁਏ ਹੈਂ ਕੁਛ, ਨਾਜ਼ਿਲ ਪਹਾੜ ਪਰ ਸੇ ਦਰਿੰਦੇ ਹੁਏ ਹੈਂ ਕੁਛ।
ਕਹਿੰਦਾ ਹੈ ਕਿ ਦਿੱਲੀ ਦੇ ਬਾਦਸ਼ਾਹ ਦਾ ਇਹ ਫਰਮਾਨ ਹੈ। ਉਹ ਕਹਿੰਦਾ ਕਿ ਉਸਨੇ ਕਹਾ ਹੈ ਕਿ ਹਮਕੋ ਨਹੀਂ ਵੈਰ ਆਪ ਸੇ। ਉਹ ਸੁਨੇਹਾ ਦੇਣ ਵਾਲਾ ਕਹਿੰਦਾ ਜੀ, ਬਾਦਸ਼ਾਹ ਔਰੰਗਜ਼ੇਬ ਆਪ ਜੀ ਨੂੰ ਇਹ ਸੁਨੇਹਾ ਭੇਜਦਾ ਹੈ ਕਿ ਉਹਦਾ ਆਪ ਜੀ ਦੇ ਨਾਲ ਕੋਈ ਵੈਰ ਨਹੀਂ, ਆਪ ਜੀ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ। रखते नहीं हैं ਕਦ ਹਰਮੋ ਦੈਰ ਆਪ ਸੇ। ਤੇ ਨਾ ਹੀ ਅਸੀਂ ਆਪ ਜੀ ਦੇ ਨਾਲ ਕੋਈ ਮੰਦਰ ਮਸਜਿਦ ਦੀ ਜਿਹੜੀ ਲੜਾਈ ਰੱਖਦੇ ਹਾਂ, ਸਾਡਾ ਕੋਈ ਤੁਹਾਡੇ ਨਾਲ ਮੰਦਰ ਮਸਜਿਦ ਦਾ ਤਕਰਾਰ ਨਹੀਂ, ਝਗੜਾ ਨਹੀਂ ਹੈ। पाते हैं सब बशर सबके खैर आप से। ਤੇ ਔਰੰਗਜ਼ੇਬ ਕਹਿੰਦਾ ਹੈ, ਗੁਰੂ ਗੋਬਿੰਦ ਸਿੰਘ ਜੀ, ਅਸੀਂ ਤੇ ਤੁਹਾਡੇ ਕੋਲੋਂ ਨੇਕੀ ਤੇ ਭਲਾਈ ਦਾ ਸਬਕ ਲੈਂਦੇ ਹਾਂ। ਜਾਂ ਇਹਦਾ ਵਿਦਵਾਨਾਂ ਨੇ ਅਰਥ ਇਉਂ ਵੀ ਕੀਤਾ ਕਿ ਲੋਕ ਤੁਹਾਡੇ ਕੋਲੋਂ ਭਲਾਈ ਤੇ ਜਿਹੜਾ ਨੇਕੀ ਦਾ ਸਬਕ ਲੈਂਦੇ ਨੇ। अपने बेवजह तमा हुए अपने गैर आप से, अपने बेवजह तमा हुए गैर आप से। ਕਹਿੰਦਾ ਕੁਝ ਆਪ ਦੇ ਆਪਣੇ ਹੀ ਲੋਭ ਲਾਲਚ ਵਿੱਚ ਆ ਕੇ ਤੁਹਾਡੇ ਵਿਰੋਧੀ ਬਣੇ ਹੋਏ ਨੇ। ਭਾਵੇਂ ਕਿ ਹਕੀਮ ਸਾਹਿਬ ਦੇ ਇਹ ਮਨ ਦੀ ਕਲਪਨਾ ਹੈ, ਉਡਾਰੀ ਹੈ, ਔਰੰਗਜ਼ੇਬ ਦੇ ਮੁਖੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਤੁਹਾਡੇ ਆਪਣੇ ਹੀ ਤੁਹਾਡੇ ਵੈਰੀ ਬਣੇ ਹੋਏ ਨੇ, ਪਰ ਸੱਚ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਿਨ੍ਹਾਂ ਨੂੰ ਆਪਣੇ ਸਮਝਿਆ, ਜਿਨ੍ਹਾਂ ਦੀ ਖਾਤਰ ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਿੱਲੀ ਦੀ ਧਰਤੀ ਤੇ ਆਪਾ ਕੁਰਬਾਨ ਕਰਨ ਹਿੱਤ ਭੇਜਿਆ ਸੀ, ਅਸਲ ਵਿੱਚ ਤਿਲਕ ਜੰਝੂ ਤੇ ਉਹ ਹਿੰਦੂ ਪਹਾੜੀ ਰਾਜੇ ਵੀ ਪਾਉਂਦੇ ਸੀ, ਤਿਲਕ ਉਹ ਵੀ ਲਾਉਂਦੇ ਸੀ, ਜੰਝੂ ਵੀ ਪਾਉਂਦੇ ਸੀ। ਗੁਰੂ ਗੋਬਿੰਦ ਸਿੰਘ ਨੇ ਉਹਨਾਂ ਨੂੰ ਆਪਣੇ ਜਾਣ ਕੇ ਉਹਨਾਂ ਦੀ ਖਾਤਰ ਪਿਤਾ ਕੁਰਬਾਨ ਕੀਤਾ ਤੇ ਜਿਨ੍ਹਾਂ ਨੂੰ ਆਪਣੇ ਸਮਝਿਆ, ਉਹਨਾਂ ਨੇ, ਪਹਾੜੀ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਵੈਰ ਕਮਾਇਆ। दीनो धर्म को छोड़ के अंधे हुए हैं कुछ। ਕਹਿੰਦਾ ਉਹ ਕੁਝ ਲੋਕ ਆਪਣੇ ਦੀਨ ਈਮਾਨ ਨੂੰ, ਧਰਮ ਨੂੰ ਛੱਡ ਕੇ ਭੁੱਲੇ ਹੋਏ ਨੇ, ਅੰਨ੍ਹੇ ਹੋ ਚੁੱਕੇ ਨੇ। नाज़िल पहाड़ पर से दरिंदे हुए हैं कुछ। ਤੇ ਪਹਾੜੀ ਰਾਜੇ ਜਿਹੜੇ ਨੇ, ਇਹ ਪਹਾੜੋਂ ਉਤਰ ਕੇ ਵਹਿਸ਼ੀ ਜਾਨਵਰ ਬਣ ਕੇ ਆਪ ਜੀ ਤੇ ਹਮਲਾ ਕਰ ਰਹੇ ਨੇ। ਕਹਿੰਦੇ ਅਸਲ ਵਿੱਚ ਔਰੰਗਜ਼ੇਬ ਕਹਿ ਰਿਹਾ ਸੀ ਕਿ ਇਹਨਾਂ ਨੇ ਮੈਨੂੰ ਉਕਸਾਇਆ ਹੈ, ਇਹਨਾਂ ਪਹਾੜੀ ਰਾਜਿਆਂ ਨੇ ਤੁਹਾਡੇ ਤੇ ਹਮਲਾ ਕਰਨ ਵਾਸਤੇ ਮੈਨੂੰ ਆਖਿਆ। छोड़ो आनंदपुर यह शाही मुकाम है, मखदूश इस जगह पे तुम्हारा क़याम है। फौजों से और किलों से क्या तुमको काम है, लड़ना ही जब नहीं ये क्यों धूम धाम है। है खैर इसी में अपने कहे पर अमल करो, बेसूदा हमदमों को न नज़रे अज़ल करो। ਔਰੰਗਜ਼ੇਬ ਦਾ ਸੁਨੇਹਾ ਹੈ, ਐ ਗੁਰੂ ਗੋਬਿੰਦ ਸਿੰਘ, ਆਪ ਜੀ ਛੋੜੋ ਆਨੰਦਪੁਰ, ਕਹਿੰਦਾ ਤੁਸੀਂ ਆਨੰਦਪੁਰ ਨੂੰ ਛੱਡ ਦਿਓ। ਯਹ ਸ਼ਾਹੀ ਮੁਕਾਮ ਹੈ, ਕਿਉਂਕਿ ਇਹ ਬਾਦਸ਼ਾਹੀ ਜਗ੍ਹਾ ਹੈ। ਹਾਲਾਂਕਿ ਇਹ ਅਸਥਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਹੜਾ ਉਸ ਵੇਲੇ ਦਾ ਰਾਜਾ ਸੀ, ਉਹਦੇ ਕੋਲੋਂ ਮੁੱਲ ਖਰੀਦਿਆ ਹੈ। ਮਾਖੋਵਾਲ ਦੀ ਧਰਤੀ ਗੁਰੂ ਸਾਹਿਬ ਜੀ ਨੇ ਮੁੱਲ ਖਰੀਦੀ ਹੈ। ਪਰ ਔਰੰਗਜ਼ੇਬ ਕਹਿੰਦਾ ਕਿ ਇਹ ਬਾਦਸ਼ਾਹੀ ਜਗ੍ਹਾ ਹੈ, ਮਖਦੂਸ਼ ਇਸ ਜਗ੍ਹਾ ਪੇ ਤੁਮਹਾਰਾ ਕਿਆਮ ਹੈ। ਕਹਿੰਦਾ ਆਪ ਜੀ ਦਾ ਇਸ ਜਗ੍ਹਾ ਤੇ ਵਾਸਾ ਕਰਨਾ ਖਤਰਿਆਂ ਤੇ ਆਫਤਾਂ ਨਾਲ ਭਰਿਆ ਹੋਇਆ ਹੈ। ਨਾਲੇ फौजों से और किलों से क्या तुमको काम है। ਔਰੰਗਜ਼ੇਬ ਇਹ ਸੁਨੇਹਾ ਭੇਜਦਾ ਹੈ ਕਿ ਆਪ ਧਰਮੀ ਹੋ, ਆਪ ਜੀ ਧਰਮ ਦੇ ਗੁਰੂ ਹੋ, ਤੇ ਫੌਜਾਂ ਦੇ ਨਾਲ, ਕਿਲਿਆਂ ਦੇ ਨਾਲ ਤੁਹਾਡਾ ਕੀ ਕੰਮ ਹੈ? ਲੜਨਾ ਹੀ ਜਬ ਨਹੀਂ, ਜਿਹ ਕਿਉ ਧੂਮ ਧਾਮ ਹੈ। ਤੇ ਜਦੋਂ ਤੁਸੀਂ ਜੰਗ ਯੁੱਧ ਹੀ ਨਹੀਂ ਕਰਨੇ, ਤੇ ਫਿਰ ਇਸ ਧੂਮ ਧਾਮ, ਇਹ ਨਗਾਰੇ, ਇਹ ਫੌਜਾਂ, ਇਹ ਮਸ਼ਕਾਂ, ਇਹ ਹਥਿਆਰ, ਇਹ ਸ਼ਿਕਾਰ ਖੇਡਣੇ, ਇਹਨਾਂ ਦੀ ਪ੍ਰਦਰਸ਼ਨੀ ਕਿਸ ਵਾਸਤੇ ਹੈ? खैर इसी में अपने कहे पर अमल करो। ਔਰੰਗਜ਼ੇਬ ਕਹਿੰਦਾ ਕਿ ਇਹਦੇ ਵਿੱਚ ਹੀ ਤੁਹਾਡਾ ਭਲਾ ਹੈ ਕਿ ਆਪਣੇ ਵੱਡੇ ਵਡੇਰਿਆਂ ਦੀ ਜਿਹੜੀ ਤੁਹਾਡੀ ਸਿੱਖਿਆ ਹੈ, ਉਹਦੇ ਤੇ ਤੁਸੀਂ ਅਮਲ ਕਰੋ। बेसुदा हमदमों को ना नज़रे अज़ल करो। ਕਹਿੰਦੇ ਐਵੇਂ ਫਜ਼ੂਲ ਦੇ ਵਿੱਚ ਆਪ ਨੂੰ, ਆਪਣੇ ਸਾਥੀਆਂ ਨੂੰ ਤੇ ਆਪਣੇ ਆਪ ਨੂੰ ਮੌਤ ਦੇ ਹਵਾਲੇ ਨਾ ਕਰੋ। दुनिया के हम तो दीन के तुम पातशाह हो, आता नहीं यकीन तुम्हें दुनिया की चाह हो। सतगुर के पास किस लिए फौजों सिपाह हो, नानक के जानशीन को क्या हुब्बे जाह हो। सिंघों के साथ लेकर यहाँ से सिधारिए, वाहेगुरु की फतेह का नारा पुकारिए। ਔਰੰਗਜ਼ੇਬ ਦਾ ਇਹ ਸੁਨੇਹਾ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦਾ ਹੈ, दुनिया के हम तो दीन के तुम पातशाह हो। ਕਹਿੰਦਾ ਦੁਨੀਆ ਦਾ ਰਾਜਾ ਮੈਂ ਹਾਂ ਤੇ ਦੀਨ ਦਾ, ਧਰਮ ਦਾ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਤੂੰ ਹੈ। आता नहीं यकीन तुम्हें दुनिया की चाह हो। ਔਰੰਗਜ਼ੇਬ ਕਹਿੰਦਾ ਹੈ, ਮੈਨੂੰ ਤੇ ਇਸ ਗੱਲ ਤੇ ਯਕੀਨ ਨਹੀਂ ਹੈ ਕਿ ਤੁਹਾਨੂੰ ਵੀ ਦੁਨਿਆਵੀ ਰਾਜ ਭਾਗ ਦੀ ਕੋਈ ਇੱਛਾ ਹੋਵੇ। सतगुर के पास किस लिए फौजों सिपाह हो। ਕਹਿੰਦਾ ਮੈਨੂੰ ਸਮਝ ਨਹੀਂ ਆਉਂਦੀ ਕਿ ਦੀਨ ਦੇ ਪੈਗੰਬਰ ਦੇ ਕੋਲ, ਧਰਮੀ ਗੁਰੂ ਦੇ ਕੋਲ ਫੌਜਾਂ ਤੇ ਸਿਪਾਹੀਆਂ ਦਾ ਕੀ ਕੰਮ ਹੈ। नानक के जानशीन हो क्यों हुब्बे जाह हो। ਕਹਿੰਦਾ ਤੁਸੀਂ ਗੁਰੂ ਨਾਨਕ ਸਾਹਿਬ ਜੀ ਦੇ ਉੱਤਰਾਧਿਕਾਰੀ, ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਮਾਲਕ ਹੋ, ਤੁਹਾਨੂੰ ਦੁਨਿਆਵੀ ਪਦਵੀਆਂ, ਦੁਨਿਆਵੀ ਬਾਦਸ਼ਾਹੀਆਂ ਦੀ ਲੋੜ ਕਿਉਂ ਹੈ? सिंघों को साथ लेके यहाँ से सिधारिए। ਔਰੰਗਜ਼ੇਬ ਦਾ ਸੁਨੇਹਾ ਉਹ ਹਰਕਾਰਾ ਦਿੰਦਾ ਹੈ, ਕਹਿੰਦਾ ਕਿ ਔਰੰਗਜ਼ੇਬ ਕਹਿੰਦਾ ਕਿ ਚੰਗਾ ਇਹੀ ਹੋਵੇਗਾ, ਆਪਣੇ ਸਾਥੀ ਸਿੰਘਾਂ ਨੂੰ ਨਾਲ ਲੈ ਕੇ ਆਨੰਦਪੁਰ ਸਾਹਿਬ ਨੂੰ ਛੱਡ ਕੇ ਚਲੇ ਜਾਓ। ਵਾਹਿਗੁਰੂ ਕੀ ਫਤਿਹ ਕਾ ਨਾਰਾ ਪੁਕਾਰੀਏ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦਾ ਨਾਰਾ ਪੁਕਾਰ ਕੇ ਤੇ ਫਤਿਹ ਬੁਲਾ ਕੇ ਆਨੰਦਪੁਰ ਨੂੰ ਛੱਡ ਜਾਓ।
ਪੈਗਾਮ ਸੁਣ ਕੇ ਸਤਿਗੁਰੂ ਖਾਮੋਸ਼ ਹੋ ਗਏ। पैदा तबीयतों में मगर जोश हो गए, दरपै निकालने को सितम कोश हो गए, जाते हैं हम तो बोलेंगे रूपोश हो गए। ललकारे फौज से कि किला से निकल चलो, दुश्मन से होशियार रहो और संभल चलो। ਅਸਲ ਵਿੱਚ ਇਹ ਜਿਹੜਾ ਫੁਰਮਾਨ ਹੈ, ਔਰੰਗਜ਼ੇਬ ਨੇ ਕੁਰਾਨ ਦੀ ਕਸਮ ਖਾਧੀ, ਇੱਕ ਚਿੱਠੀ ਲਿਖ ਕੇ ਭੇਜੀ। ਇਹ ਚਲੋ ਲੰਮਾ ਚੌੜਾ ਇਤਿਹਾਸ ਸੰਗਤਾਂ ਜਾਣਦੀਆਂ। ਹਕੀਮ ਸਾਹਿਬ ਨੇ ਬੜੇ ਸੰਖੇਪ ਰੂਪ ਵਿੱਚ ਇਹਨੂੰ ਵਰਣਨ ਕੀਤਾ ਹੈ। ਆਖਰ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਦਾ ਪੈਗਾਮ ਸੁਣਿਆ, ਕੁਝ ਦੇਰ ਲਈ ਚੁੱਪ ਹੋ ਗਏ ਨੇ। ਪੈਗਾਮ ਸੁਣ ਕੇ ਸਤਿਗੁਰੂ ਖਾਮੋਸ਼ ਹੋ ਗਏ, ਗੁਰੂ ਸਾਹਿਬ ਚੁੱਪ ਹੋ ਗਏ। पैदा तबीयतों में मगर जोश हो गए, ਪਰ ਸਤਿਗੁਰੂ ਜੀ ਦੇ ਜਿਸਮ ਦੇ ਅੰਦਰ ਜੋਸ਼ ਉਛਾਲੇ ਖਾਣ ਲੱਗੇ। दरपै निकालने के सितम कोश हो गए। ਸਤਿਗੁਰੂ ਜੀ ਫਰਮਾਏ ਕਿ ਜ਼ਾਲਮ ਤੇ ਹੁਣ ਸਾਨੂੰ ਆਨੰਦਪੁਰ ਚੋਂ ਕੱਢਣ ਦੇ ਵਾਸਤੇ ਆਣ ਖਲੋਤੇ ਨੇ। जाते हैं हम तो बोलेंगे ਰੂਪੋਸ਼ ਹੋ ਗਏ। ਸਤਿਗੁਰੂ ਕਹਿੰਦੇ ਜੇ ਅਸੀਂ ਚਲੇ ਗਏ ਤੇ ਇਹਨਾਂ ਨੇ ਲੋਕਾਂ ਦੇ ਵਿੱਚ ਰੌਲਾ ਪਾਉਣਾ ਕਿ ਗੁਰੂ ਗੋਬਿੰਦ ਸਿੰਘ ਮੂੰਹ ਛੁਪਾ ਕੇ ਕਿੱਧਰੇ ਦੌੜ ਗਿਆ। ललकारे फौज से कि किला से निकल चलो। ਇਸ ਲਈ ਸਤਿਗੁਰੂ ਜੀ ਕਹਿੰਦੇ, ਆਪਣੇ ਸਿੱਖਾਂ ਨੂੰ ਕਹਿੰਦੇ ਨੇ ਕਿ ਕਿਲ੍ਹੇ ਦੇ ਵਿੱਚੋਂ ਚੱਲੀਏ, ਆਪਾਂ ਕਿਲ੍ਹੇ ਨੂੰ ਛੱਡ ਕੇ ਚਲੇ ਜਾਣਾ ਹੈ। दुश्मन से होशियार रहो और संभल चलो। ਸਤਿਗੁਰੂ ਕਹਿੰਦੇ ਦੁਸ਼ਮਣ ਦੇ ਕੋਲੋਂ ਸਾਵਧਾਨ ਰਹਿਣਾ ਹੈ ਤੇ ਸੰਭਲਦੇ ਹੋਏ ਆਨੰਦਪੁਰ ਦੇ ਕਿਲ੍ਹੇ ਨੂੰ ਖਾਲੀ ਕਰਨਾ ਹੈ। ਸੋ ਇਸ ਤਰ੍ਹਾਂ ਅੱਲ੍ਹਾ ਯਾਰ ਖਾਂ ਜੋਗੀ ਕਹਿੰਦੇ ਨੇ ਔਰੰਗਜ਼ੇਬ ਦਾ ਪੈਗਾਮ ਆਉਂਦਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਹਨਾਂ ਦੀਆਂ ਕਸਮਾਂ ਤੇ ਉਹਨਾਂ ਦੀਆਂ ਸਹੁੰਆਂ ਤੇ ਭਰੋਸਾ ਰੱਖਦੇ ਨੇ, ਆਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਖਾਲੀ ਕਰਨ ਦਾ ਫੈਸਲਾ ਕਰਦੇ ਨੇ। ਸੋ ਅਗਲੇ ਸ਼ੇਰ ਕੱਲ੍ਹ ਦੀ ਵਿਚਾਰ ਵਿੱਚ ਸਰਵਣ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ